ਛੱਬੀ ਸਾਲਾ ਕੁੜੀ ਨੂੰ ਉਸ ਦੀ ਮਾਸੀ ਨੇ ਹੀ ਤਿੰਨ ਲੱਖ ਦੇ ਵਿੱਚ ਵੇਚ ਦਿੱਤਾ। ਉਮਰ ਛੱਬੀ ਸਾਲ ਹੈ ਕੁੜੀ ਦੀ ਤੇ ਜਦੋਂ ਤਿੰਨ ਲੱਖ 'ਚ ਵੇਚਿਆ, ਪੰਜ ਲੋਕ ਸੀ ਜੋ ਉਸ ਨੂੰ ਬੀਕਾਨੇਰ ਲੈ ਕੇ ਗਏ ਨੇ। ਜੋ ਪੀੜਤ ਧਿਰ ਹੈ, ਪੀੜਤ ਦਾ ਬਿਆਨ ਹੈ ਕਿ ਉਸ ਨੂੰ ਪੰਜ ਜਾਣੇ ਬੀਕਾਨੇਰ ਲੈ ਗਏ ਤੇ ਉੱਥੇ ਤਕਰੀਬਨ ਇੱਕ ਮਹੀਨੇ ਤੱਕ ਜਬਰ ਜਨਾਹ ਕੀਤਾ ਗਿਆ। ਇਹ ਸਾਰੇ ਬਿਆਨ ਪੁਲਿਸ ਕੋਲ ਇਸ ਪੀੜਤ ਧਿਰ ਨੇ ਲਿਖਵਾਏ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਸਿਰਫ ਤਿੰਨ ਲੱਖ ਦੇ ਵਿੱਚ ਇਹ ਮਨੁੱਖੀ ਤਸਕਰੀ ਦਾ ਕੰਮ ਕੀਤਾ ਗਿਆ, ਜੋ ਇਸ ਕੁੜੀ ਨੂੰ ਉਸ ਨੇ ਰਿਸ਼ਤੇਦਾਰ ਜੋ ਕੁਝ ਵਿੱਚ ਪਏ ਹੋਏ ਸੀ, ਉਹਨਾਂ ਵੱਲੋਂ ਪੰਜ ਲੋਕਾਂ ਨੂੰ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਤਿੰਨ ਔਰਤਾਂ, ਦੋ ਬੰਦੇ ਸ਼ਾਮਲ ਸੀ। ਉਹ ਇਸ ਛੱਬੀ ਸਾਲਾ ਕੁੜੀ ਨੂੰ ਬੀਕਾਨੇਰ ਲੈ ਕੇ ਚਲੇ ਗਏ, ਜਿਨ੍ਹਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਾਟ ਭਾਈਚਾਰੇ ਦੇ ਨਾਲ ਸੰਬੰਧਿਤ ਵੀ ਲੋਕ ਸੀ। ਤਾਂ ਇਸ ਕੁੜੀ ਦੇ ਨਾਲ ਉਹਨਾਂ ਪੰਜ ਲੋਕਾਂ ਦੇ ਵੱਲੋਂ ਜਾਂ ਹੋਰ ਲੋਕਾਂ ਵੱਲੋਂ ਵੀ ਲਗਾਤਾਰ ਇੱਕ ਮਹੀਨੇ ਤੱਕ ਜਬਰ ਜਨਾਹ ਕੀਤਾ ਜਾਂਦਾ ਰਿਹਾ। ਇਹ ਇੱਕ ਸਮਾਜ ਦੀ ਕਹਾਣੀ ਹੈ, ਕੁੜੀ ਦੀ ਕਹਾਣੀ ਹੈ ਕਿ ਹਜੇ ਵੀ ਮਨੁੱਖੀ ਤਸਕਰੀਆਂ ਹੋ ਰਹੀਆਂ ਨੇ ਤੇ ਆਪਣੇ ਹੀ ਰਿਸ਼ਤੇਦਾਰ, ਯਾਨੀ ਕਿ ਇਸ ਛੱਬੀ ਸਾਲਾ ਕੁੜੀ ਦੀ ਮਾਸੀ ਨੇ ਹੀ ਇਹ ਸਾਰੀ ਕਰਤੂਤ ਕੀਤੀ ਹੈ। ਮਾਸੀ ਨੇ ਹੀ ਸਿਰਫ ਤਿੰਨ ਲੱਖ ਦੇ ਵਿੱਚ ਇਸ ਕੁੜੀ ਦੀ ਇੱਜ਼ਤ ਉਹਨਾਂ ਦਰਿੰਦਿਆਂ ਦੇ ਹੱਥ ਫੜਾ ਦਿੱਤੀ ਹੈ ਤੇ ਉਸ ਤੋਂ ਬਾਅਦ ਇੱਕ ਤੇ ਤਕਰੀਬਨ ਇੱਕ ਮਹੀਨੇ ਤੱਕ ਉਹ ਦਰਿੰਦੇ ਇਸ ਕੁੜੀ ਨੂੰ ਨੋਚਦੇ ਰਹੇ ਨੇ, ਬਾਰ-ਬਾਰ ਇਸ ਦੇ ਨਾਲ ਜਬਰ ਜਨਾਹ ਕੀਤਾ ਗਿਆ, ਜਿਸ ਤੋਂ ਬਾਅਦ ਕਿਸੇ ਤਰੀਕੇ ਨਾਲ ਕੁੜੀ ਬਚ ਕੇ ਆਪਣੇ ਪਰਿਵਾਰ ਕੋਲ ਪਹੁੰਚੀ ਤੇ ਹੁਣ ਹਸਪਤਾਲ ਦਾਖਲ ਕਰਵਾਇਆ ਗਿਆ। ਆਓ ਸੁਣਦੇ ਹਾਂ ਸਾਰੀ ਕਹਾਣੀ, ਕਿੰਜ ਇਹ ਕੁੜੀ ਉੱਥੋਂ ਬਚ ਕੇ ਆਈ ਹੈ।
ਕੀ ਗੱਲ ਕੀ ਹੋਈ ਤੁਹਾਡੇ ਨਾਲ? ਕਿੰਨੇ ਗਲਤ ਕੰਮ ਕੀਤਾ ਤੇ ਕੌਣ ਲੋਕ ਸੀਗੇ?
ਮੇਰੇ ਨਾਲ ਪੰਜ ਬੰਦੇ
ਉੱਚੀ ਬੋਲੋ।
ਇੱਥੋਂ ਲਿਜਾ ਕੇ ਮੈਨੂੰ ਪੈਟਰੋਲ ਡਿਊ ਚ ਪਿਆ ਦਿੱਤਾ ਸੀ ਮੈਨੂੰ ਲਿਜਾ ਕੇ, ਤੇ ਬੀਕਾਨੇਰ ਛੱਡ ਕੇ ਆਏ ਸੀ ਮੈਨੂੰ। ਤੇ ਇਹਨਾਂ ਨੇ ਲਿਜਾ ਕੇ ਮੈਨੂੰ ਉੱਥੇ ਮੈਨੂੰ ਮੇਰੇ ਗਲਤ ਕੰਮ ਕਰਵਾਇਆ। ਪੰਜ ਬੰਦੇ ਹੈਗੇ ਆ, ਬੁੜੀ ਲੇਡੀਜ਼ ਹੈ ਤਿੰਨ ਤੇ ਦੋ ਬੰਦੇ ਹੈਗੇ ਆ।
ਉਹ ਲੈ ਕੇ ਗਿਓ, ਤੁਹਾਨੂੰ ਕੀ ਲਾਲਚ ਸੀ ਉਹਨਾਂ ਨੂੰ?
ਉਹਨਾਂ ਨੂੰ ਪੈਸਿਆਂ ਦਾ ਲਾਲਚ ਹੋ ਗਿਆ, ਮੈਨੂੰ ਜਾਣ ਕੇ ਲੈ ਕੇ ਗਏ ਸੀ, ਆਂਦੇ ਆਪਾਂ ਉੱਥੇ ਕੰਮ ਜਾ ਕੇ ਆਉਣਾ ਹੈਗਾ।
ਕਿੰਨੇ ਪੈਸੇ ਲਏ ਉਹਨਾਂ ਨੇ ਤੁਹਾਡੇ ਬਦਲੇ?
ਉਹਨਾਂ ਨੇ ਤਿੰਨ ਲੱਖ ਲਿਆ ਸੀ। ਮੈਂ ਬਹੁਤ ਕੋਸ਼ਿਸ਼ ਕੀਤੀ ਬਾਹਰ ਨਿਕਲਣ ਦੀ, ਪਰ ਮੈਨੂੰ ਨਹੀਂ ਨਿਕਲਣ ਦਿੱਤਾ। ਮੈਨੂੰ ਧਮਕੀ ਦਿੰਦੇ ਸੀ ਮਾਰਨ ਦੀ ਮੇਰੀ ਕੁੜੀ ਨੂੰ ਵੀ ਤੇ ਉਹਨਾਂ ਨੂੰ। ਬਹੁਤ ਕੋਸ਼ਿਸ਼ ਕੀਤੀ, ਮੈਨੂੰ ਫੋਨ ਮਿਲਿਆ, ਫੋਨ ਕਰਕੇ ਫਿਰ ਮੈਂ ਮੇਰੇ ਪਰਿਵਾਰ ਨੂੰ ਫੋਨ ਕੀਤਾ, ਉਹ ਮੈਨੂੰ ਲੈ ਕੇ ਆਏ ਆ।
ਕਦੋਂ ਲਿਆਂਦਾ ਤੁਹਾਨੂੰ?
ਕੱਲ੍ਹ ਲੈ ਕੇ ਆਏ ਆ, ਇੱਥੇ ਦਾਖਲ ਕਰਵਾਤਾ ਸੀ ਮੈਨੂੰ ਆ ਕੇ।
ਉਹ ਕੌਣ ਬੰਦੇ ਨੇ ਜਿਹੜੇ ਬੀਕਾਨੇਰ ਦੇ ਤੁਹਾਨੂੰ ਉੱਥੇ ਲੈ ਗਏ ਸੀ, ਬੰਦੀ ਬਣਾ ਕੇ ਰੱਖਿਆ ਖੇਤ 'ਚ?
ਉਹ ਜਾਟ ਆ।
ਕੋਈ ਉਹਨਾਂ ਦਾ ਅਤਾ ਪਤਾ ਪੁਲਿਸ ਨੂੰ ਦੱਸਿਆ ਕੋਈ ਕਾਰਵਾਈ 'ਚ?
ਹਮ, ਹਾਂਜੀ।
ਕੀ ਗੱਲ ਹੋਈ ਹੈ ਤੁਹਾਡੀ ਜਨਾਨੀ ਨਾਲ? ਕੌਣ ਲੈ ਗਿਆ ਸੀ? ਕੀ ਕਦੋਂ ਲੈ ਕੇ ਤੁਸੀਂ ਆਏ ਹੋ?
ਅਸੀਂ ਕੱਲ੍ਹ ਪਰਸੋਂ ਲੈ ਕੇ ਆਏ ਹਾਂ ਇਹਨਾਂ ਨੂੰ ਉੱਥੋਂ। ਤੇ ਮੇਰੇ ਘਰ ਵਾਲੇ ਨੂੰ ਪੰਜ ਬੰਦੇ ਇੱਥੋਂ ਦੇ ਸੀਗੇ ਜਿਹੜੇ ਲਿਜਾਣ ਵਾਲੇ ਉੱਥੇ ਸੀਗੇ, ਤੇ ਉਹਨਾਂ ਨੇ ਲਿਆਂਦਾ, ਅਸੀਂ ਉੱਥੋਂ ਲਿਆਂਦਾ ਹੈਗਾ ਤੇ ਉੱਥੋਂ ਹੁਣ ਮੈਡੀਕਲ ਕਰਾਵਾਂਗੇ।
ਕੀ ਹੋਇਆ ਕੀ ਹੈ ਤੁਹਾਡੀ ਜਨਾਨੀ ਨਾਲ? ਕਿੰਨੇ ਪੈਸਿਆਂ 'ਚ ਵੇਚਿਆ ਸੀਗਾ?
ਤਿੰਨ ਲੱਖ ਚ ਵਿਕੀ ਸੀਗੀ ਇਹ, ਠੀਕ ਹੈ।
ਤਾਂ- ਤੇ ਕੌਣ ਬੰਦੇ ਸੀ ਉਹ?
ਤੇ ਪੰਜ ਬੰਦੇ ਪੰਜ ਬੰਦੇ ਇੱਥੋਂ ਦੇ ਗਏ।
ਤੇ ਹੋਇਆ ਕੀ ਇਹਦੇ ਨਾਲ? ਮਹੀਨਾ ਉਹ ਬੰਦੀ ਬਣਾ ਕੇ ਰੱਖਿਆ ਉਹਨਾਂ ਨੇ?
ਹਾਂਜੀ, ਉੱਥੇ ਖੇਤ 'ਚ ਰੱਖਿਆ, ਫਿਰ ਉਹਨੂੰ ਉੱਧਰ ਲੈ ਗਏ ਤੇ ਐਵੇਂ ਕਰਕੇ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਤੋਂ ਅਸੀਂ ਜੀ ਇਹ ਮੰਗ ਕਰਦੇ ਹਾਂ ਜੀ ਸਾਡੇ ਨਾਲ ਇਨਸਾਫ ਹੋਵੇ, ਜਿਹੜੇ ਬੰਦੇ ਇੱਥੋਂ ਦੇ ਗਏ ਉਹਨਾਂ ਨੂੰ ਤਾਂ ਉਹਨਾਂ ਤੇ ਕਾਰਵਾਈ ਹੋਵੇ ਸਖਤ ਸਖਤ।